ਨਿਹੰਗ ਸਿੰਘ ਬੀਬੀ ਐ, ਸੂਰਜ ਗ੍ਰਹਿ ਦੇ ਉੱਤੇ ਗਈ ਐ ਤੇ ਰੱਬ ਨੂੰ ਮਿਲ ਕੇ ਆਈ ਐ। ਸੋ ਜਿਹੜਾ ਤਰੀਕਾ ਗੁਰੂ ਸਾਹਿਬਾਨ ਨੇ ਦੱਸਿਆ ਵਾ ਰੱਬ ਨੂੰ ਮਿਲਣ ਦਾ, ਉਹ ਇਹ ਤਰੀਕਾ ਨਹੀਂ। ਉਹ ਕਿਹੜਾ ਤਰੀਕਾ ਵਾ? ਮੁਸਲਮਾਨ ਸਾਬਤ ਕਰਾਂਗਾ, ਚੌਦਾਂ ਤਬਕ ਰੋਸ਼ਨ ਹੋਣਗੇ। ਸੋ ਫਤਿਹ ਬੁਲਾਓ ਜ਼ਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਭ੍ਰਿਸ਼ਟਾਚਾਰ ਰਾਜਨੀਤੀ ਵਿੱਚ ਹੁੰਦਾ ਹੈ ਨਾ, ਜਿਸ ਤਰ੍ਹਾਂ ਕਰਪਸ਼ਨ ਰਾਜਨੀਤੀ ਵਿੱਚ ਹੁੰਦੀ ਹੈ, ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਇੱਕ ਕਰਪਸ਼ਨ ਧਰਮ ਦੀ ਦੁਨੀਆ ਵਿੱਚ ਵੀ ਹੁੰਦੀ ਹੈ, ਧਾਰਮਿਕ ਦੁਨੀਆ ਵਿੱਚ ਵੀ ਹੁੰਦੀ।
ਬਿਲਕੁਲ ਸਹੀ ਗੱਲ ਹੈ।
ਉਹ ਕਿਹੜੀ? ਗੁਰੂ ਨਾਨਕ ਸਾਹਿਬ ਨੂੰ ਪੁੱਛਿਓ। ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਨੇ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਰਾਜਨੀਤਿਕ ਲੋਕ ਭਰੇ ਨੇ ਭ੍ਰਿਸ਼ਟਾਚਾਰ ਨਾਲ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਧਰਮ ਦੇ ਲੋਕ ਵੀ ਭ੍ਰਿਸ਼ਟਾਚਾਰ ਨਾਲ ਭਰੇ ਨੇ, ਕਰਪਸ਼ਨ ਇਹਨਾਂ ਵਿੱਚ ਵੀ ਹੈ। ਕਿਹੜੀ? ਕਾਜੀ ਇਸਲਾਮ ਦਾ ਪ੍ਰਚਾਰਕ ਹੈ, ਇਸਲਾਮ ਦਾ ਵਕੀਲ ਹੈ, ਪਰ ਭਲਾ ਕਾਜੀ ਕਰ ਕੀ ਰਿਹਾ ਦੱਸੋ? ਆਪਣਾ ਇਤਿਹਾਸ ਪੜ੍ਹ ਕੇ ਵੇਖ ਲਓ। ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰਦੇ ਹੋ, ਇਹ ਫੈਸਲਾ ਕਿਹਦਾ ਸੀ?
ਕਾਜ਼ੀ ਦਾ,
ਬੋਲਿਓ ਜੀ, ਕਾਜੀ ਦਾ। ਕਾਜੀ ਕੌਣ ਸੀ? ਲੋਇਰ ਸੀ। ਕਿਹਦਾ? ਇਸਲਾਮ ਦਾ। ਕਾਜੀ ਸੀ ਵਕੀਲ ਇਸਲਾਮ ਦਾ। ਭਾਈ ਸਾਹਿਬ ਭਾਈ ਮਨੀ ਦਾਸ ਦੇ ਬੰਦ ਬੰਦ ਕੱਟ ਕੇ ਸ਼ਹੀਦ ਕਰਦੇ ਹੋ, ਇਹ ਗਲਤ ਫੈਸਲਾ ਕਿਹਦਾ ਸੀ? ਕਾਜੀ ਦਾ।
ਕਾਜ਼ੀ ਦਾ,
ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਖੋਪੜੀ ਲਾਹ ਦਿਓ ਕੇਸਾਂ ਸਮੇਤ, ਇਹ ਗਲਤ ਫੈਸਲਾ ਕਿਹਦਾ ਸੀ? ਕਾਜੀ ਦਾ।
ਕਾਜ਼ੀ ਦਾ,
ਤੇ ਕਾਜੀ ਗਲਤ ਫੈਸਲੇ ਇਦਾਂ ਨਹੀਂ ਸੀ ਦਿੰਦੇ ਗੁਰਮੁਖੋ, ਉਹਨਾਂ ਨੂੰ ਕੀ ਮਿਲਦਾ ਸੀ? ਵੱਢੀ ਲੈ ਕੇ ਹੱਕ ਗਵਾਏ। ਇਹ ਕਰਪਸ਼ਨ ਹੈ, ਇਹ ਕਰਪਸ਼ਨ ਹੈ। ਉਹ ਵੱਢੀ ਲੈ ਕੇ ਹੱਕ ਗਵਾਉਂਦੇ ਸੀ, ਵੱਢੀਆਂ ਲੈਂਦੇ ਸੀ ਉਹ, ਤੇ ਵੱਢੀ ਲੈ ਕੇ ਰਿਸ਼ਵਤ ਲੈ ਕੇ ਉਹ ਗਲਤ ਫੈਸਲੇ ਸੁਣਾਉਂਦੇ ਸੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜੇ ਇਸਲਾਮ ਵਿੱਚ ਮੈਂ ਦੇਖਦਾ ਤੇ ਕਾਜੀ ਵਰਗਿਆਂ ਨੇ ਕਰਪਸ਼ਨ ਪੈਦਾ ਕਰ ਦਿੱਤੀ ਹੈ, ਉਹਨਾਂ ਨੇ ਪੈਦਾ ਕਰ ਦਿੱਤੀ। ਫਿਰ ਬ੍ਰਾਹਮਣ ਨਾਵੈ ਜੀਆਂ ਘਾਏ, ਤੇ ਕਹਿੰਦੇ ਜੇ ਮੈਂ ਹਿੰਦੂ ਧਰਮ ਦੀ ਗੱਲ ਕਰਦਾ, ਐਡਾ ਵੱਡਾ ਧਰਮ ਹੈ, ਤੇ ਉਹਦੇ ਵਿੱਚ ਕਰਪਸ਼ਨ ਕਿਹਨੇ ਪੈਦਾ ਕੀਤੀ? ਜਿਹੜਾ ਹਿੰਦੂ ਧਰਮ ਦਾ ਪ੍ਰਚਾਰਕ ਹੈ। ਕੌਣ ਹੈ? ਬ੍ਰਾਹਮਣ। ਉਹ ਪੈਦਾ ਕਰ ਰਿਹਾ ਹੈ, ਲੋਕਾਂ ਨੂੰ ਝੂਠ ਦੱਸਦਾ ਹੈ, ਲੋਕਾਂ ਨਾਲ ਫਰੇਬ ਕਰਦਾ ਹੈ, ਆਪਣਾ ਢਿੱਡ ਭਰਨ ਦੀ ਖਾਤਰ ਲੋਕਾਂ ਨੂੰ ਝੂਠ ਬੋਲ ਕੇ ਦੱਸਦਾ ਹੈ, ਆਹ ਧਾਗੇ ਪਾ ਲਓ, ਆਹ ਧਾਗੇ ਪਾ ਲਓ, ਇੰਨੀਆਂ ਮੌਲੀਆਂ ਸਰੀਰ ਤੇ ਬੰਨ੍ਹ ਲਓ, ਇਹ ਕਰ ਲਓ, ਉਹ ਕਰ ਲਓ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਝੂਠ ਬੋਲਦਾ ਹੈ ਔਰ ਇਹ ਕਰਪਸ਼ਨ ਹੈ ਇਹਦੀ। ਇਹ ਮਤ ਕਿਹੋ ਗੁਰਮੁਖੋ, ਕਿਉਂਕਿ ਮੈਨੂੰ ਕਹਿੰਦੇ ਵੀ ਮੈਂ ਆਪਣੇ ਕੋਲੋਂ ਗੱਲਾਂ ਕਰਦਾ।
ਕਿਹਦੀ ਗੱਲ ਮੈਂ ਕਰ ਰਿਹਾ?
ਅੱਗ ਦੀ ਪੂਜਾ।
ਗੁਰਬਾਣੀ ਦੀ। ਗੁਰਬਾਣੀ ਕਹਿ ਰਹੀ ਹੈ ਨਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ। ਬ੍ਰਾਹਮਣ ਨਿੱਤ ਲੋਕਾਂ ਦੇ ਖੂਨ 'ਚ ਨਹਾਉਂਦਾ ਹੈ, ਲੋਕਾਂ ਨੂੰ ਮਾਰ ਮਾਰ ਕੇ ਨਹਾਉਂਦਾ ਹੈ। ਕਿੱਦਾਂ ਭਲਾ? ਉਹ ਨਹੀਂ ਜੇ ਕਿਸੇ ਨੂੰ ਬਖਸ਼ਦਾ, ਜੇ ਅਮੀਰ ਆ ਜੇ ਉਹਨੂੰ ਵੀ, ਜੇ ਗਰੀਬ ਆ ਜੇ ਉਹਨੂੰ ਵੀ। ਉਹਨੇ ਸਿਸਟਮ ਹੀ ਇਦਾਂ ਦਾ ਬਣਾਇਆ, ਪੂਰਾ ਸਾਲ ਉਹਨੇ ਇੱਕ ਨੀਅਤ ਕਰ ਲਿਆ, ਆ ਆ ਦਿਨ ਆ ਆ ਦਿਹਾੜੇ ਅਗਲਾ ਆਪਣੇ ਆਪਣੀ ਰੋਟੀ ਆਰਾਮ ਦੇ ਨਾਲ ਸੇਕਦਾ ਪਿਆ। ਅੱਗੇ ਗੁਰੂ ਨਾਨਕ ਸਾਹਿਬ ਨੇ ਬੜੀ ਸੋਹਣੀ ਗੱਲ ਆਖੀ, ਜੋਗੀ ਜੁਗਤ ਨਾ ਜਾਣੈ ਅੰਧ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜੋਗ ਮਤ ਬੜਾ ਵੱਡਾ ਮਤ ਸੀ ਉਸ ਟਾਈਮ ਦਾ। ਬਾਬਾ ਨਾਨਕ ਸਾਹਿਬ ਜੀ ਬਖਸ਼ਦੇ ਕਿਸੇ ਨੂੰ ਨਹੀਂ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਖੁਦ ਆਖਿਆ, ਸੱਚ ਸੁਣਾਇਸੀ, ਉੱਚੀ ਬੋਲਿਓ ਜੀ, ਸੱਚ ਸੁਣਾਇਸੀ ਕਹਿੰਦੇ ਸੱਚ ਉਦੋਂ ਬੋਲੋ ਜਦੋਂ ਟਾਈਮ ਹੋਏ, ਤੇ ਜਦੋਂ ਟਾਈਮ ਲੰਘ ਜਾਏ ਫਿਰ ਸੱਚ ਬੋਲਣ ਦਾ ਕੀ ਫਾਇਦਾ, ਕੋਈ ਮਤਲਬ ਹੈ?
ਸੱਚ ਕੀ ਬੇਲਾ।
ਜਦੋਂ ਟਾਈਮ ਹੋਏ ਉਦੋਂ ਬੋਲਿਆ ਨਾ, ਪਿੱਛੋਂ ਪਿੱਛੋਂ ਬੋਲੀ ਜਾਓ ਸੱਚ, ਫਿਰ ਕੀ, ਫਿਰ ਮੀਨਿੰਗ ਕੀ ਰਿਹਾ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਕਹਿੰਦੇ ਦੂਜਿਆਂ ਨੂੰ ਦੱਸਦਾ ਨੱਕ ਬੰਦ ਕਰ ਲਓ, ਸਮਾਧੀ ਲਾ ਲਓ, ਪੁੱਠੇ ਸਿੱਧੇ ਆਸਣ ਕਰ ਲਓ, ਤੁਹਾਨੂੰ ਰੱਬ ਮਿਲ ਜਾਏਗਾ। ਗੁਰੂ ਨਾਨਕ ਸਾਹਿਬ ਕਹਿੰਦੇ ਜੋਗੀ ਜੁਗਤ ਨਾ ਜਾਣੈ, ਇਹਨੂੰ ਜੀਵਨ ਜੁਗਤ ਖੁਦ ਨੂੰ ਨਹੀਂ ਆਉਂਦੀ ਕਮਲੇ ਨੂੰ, ਅੰਧ ਖੁਦ ਅੰਨਾ ਤੇ ਲੋਕਾਂ ਨੂੰ ਕਹਿ ਰਿਹਾ ਵੀ ਰੱਬ ਆਓ ਮੈਂ ਤੁਹਾਨੂੰ ਦਿਖਾਵਾਂ, ਅੰਨਿਆਂ ਦੇ ਵਿੱਚ ਕਾਣਾ ਰਾਜਾ।
ਆਏ ਹਾਏ ਹਾਏ, ਬਿਲਕੁਲ ਸਹੀ ਗੱਲ ਹੈ।
ਉਹ ਰੱਬ ਜਿਹੜਾ ਖੁਦ ਅੰਨਾ ਉਹ ਦੂਜਿਆਂ ਨੂੰ ਰੱਬ ਦਿਖਾਉਣ ਦੀ ਗੱਲ ਕਰ ਰਿਹਾ ਹੈ। ਤੇ ਬਾਪੂ ਜੀ ਨੇ ਅੱਗੇ ਵੇਖੋ ਕਿੰਨੀ ਕਮਾਲ ਦੀ ਗੱਲ ਆਖੀ, ਕਹਿੰਦੇ ਤੀਨੇ ਉਜਾੜੇ ਕਾ ਬੰਦ। ਇਹ ਤਿੰਨੇ ਹੀ ਧਰਮ ਦੀ ਦੁਨੀਆ 'ਚ ਉਜਾੜਾ ਪੈਦਾ ਕਰ ਰਿਹਾ, ਕਰਪਸ਼ਨ ਪੈਦਾ ਕਰ ਰਿਹਾ। ਜੇ ਰਾਜਨੀਤੀ ਦੀ ਬਾਪੂ ਨੇ ਗੱਲ ਕੀਤੀ, ਸਪਸ਼ਟ ਠੋਕ ਕੇ ਗੱਲ ਕੀਤੀ। ਜੇ ਧਰਮ ਦੀ ਗੱਲ ਕੀਤੀ, ਸਪਸ਼ਟ ਗੱਲ ਕੀਤੀ ਸੱਚੇ ਪਾਤਸ਼ਾਹ ਨੇ, ਬਖਸ਼ਿਆ ਨਹੀਂ ਕਿਸੇ ਨੂੰ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਦੁਨੀਆ 'ਚ ਆਉਣ ਦਾ ਪਰਪਜ਼ ਹੀ ਇਹ ਸੀ, ਸੱਚ ਬੋਲਣਾ, ਸੱਚ ਦੱਸਣਾ, ਇੱਕ ਓੰਕਾਰ ਦੀ ਗੱਲ ਕਰਨੀ। ਤੇ ਗੁਰੂ ਨਾਨਕ ਸਾਹਿਬ ਨੇ ਉਸ ਕੰਮ ਨੂੰ ਪੂਰਾ ਕੀਤਾ। ਆਪਣੀ ਜ਼ਿੰਦਗੀ ਦੇ ਸੱਤਰ ਸਾਲ ਤੋਂ ਉੱਪਰ ਦਾ ਟਾਈਮ ਲਗਾ ਕੇ ਗੁਰੂ ਨਾਨਕ ਸਾਹਿਬ ਨੇ ਉਸ ਕਾਰਜ ਨੂੰ ਸੰਪੂਰਨ ਕੀਤਾ। ਦੁਨੀਆ ਦੇ ਕੋਨੇ-ਕੋਨੇ 'ਚ ਜਿੱਥੇ ਗੁਰੂ ਨਾਨਕ ਸਾਹਿਬ ਗਏ, ਵੇਖਿਓ ਧਿਆਨ ਨਾਲ, ਸੰਖੇਪ 'ਚ ਕਹਾਂ, ਜੇ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਜਾਂਦੇ ਆ, ਧਿਆਨ ਨਾਲ ਸੁਣਿਓ ਗੁਰਮੁਖੋ, ਫੋਟੋਆਂ ਤੁਸੀਂ ਸਾਰੇ ਵੇਖਦੇ ਹੋ। ਜੇ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਦੀ ਧਰਤੀ ਤੇ ਜਾਂਦੇ ਐ ਤੇ ਉੱਥੇ ਕਦੋਂ ਜਾਂਦੇ ਐ? ਜਦੋਂ ਸ਼ਰਾਧਾਂ ਦੇ ਦਿਨ ਸੀ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੰਗਾ ਨਦੀ ਦੇ ਵਿਚਕਾਰ ਖੜੇ ਹੁੰਦੇ ਐ। ਤੇ ਗੁਰੂ ਨਾਨਕ ਸਾਹਿਬ ਜੀ ਕੀ ਵੇਖਦੇ ਨੇ ਕਿ ਪੰਡਤ ਤੇ ਹੋਰ ਲੋਕ ਪਾਣੀ ਦੇ ਰਹੇ ਆ ਸੂਰਜ ਨੂੰ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਕੁਝ ਕਿਹਾ ਨਹੀਂ, ਲੇਕਿਨ ਗੁਰੂ ਨਾਨਕ ਸਾਹਿਬ ਦਾ ਤਰੀਕਾ ਬੜਾ ਪਿਆਰਾ। ਸੱਚੇ ਪਾਤਸ਼ਾਹ ਮਹਾਰਾਜ ਨੇ ਕੀ ਵੇਖਿਆ? ਉਹ ਚੜ੍ਹਦੇ ਨੂੰ ਪਾਣੀ ਦੇ ਰਹੇ ਸੂਰਜ ਨੂੰ, ਤੇ ਗੁਰੂ ਨਾਨਕ ਸਾਹਿਬ ਉਹਨਾਂ ਦੇ ਆਪੋਜ਼ਿਟ ਖੜੇ ਹੋ ਗਏ, ਆਪੋਜ਼ਿਟ ਖੜੇ ਹੋ ਗਏ, ਪਿਛਾਂਹ ਖੜੇ ਹੋ ਗਏ ਪਿੱਠ ਲਾ ਕੇ, ਤੇ ਸੱਚੇ ਪਾਤਸ਼ਾਹ ਦੂਸਰੇ ਪਾਸੇ ਪਾਣੀ ਦੇਣ ਲੱਗ ਪਏ।
ਆਪਾਂ ਹੁੰਦੇ ਨਾ, ਮੈਂ ਕਹਿੰਦਾ ਉਦੋਂ ਲੋਕ ਬੜੇ ਭਲੇ ਸੀ, ਉਦੋਂ ਲੋਕ ਬੜੇ ਚੰਗੇ ਹੋਣਗੇ, ਉਹਨਾਂ ਨੇ ਕੁਝ ਕਿਹਾ ਨਹੀਂ, ਗਲਤ ਬੋਲਿਆ ਨਹੀਂ।
ਪੜ੍ਹੇ ਲਿਖੇ ਨਹੀਂ ਸੀ,
ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਕਹਾਂ, ਜੇ ਅਸੀਂ ਹੁੰਦੇ ਨਾ, ਅਸੀਂ ਬਾਬੇ ਨੂੰ ਬਖਸ਼ਣਾ ਨਹੀਂ ਸੀ। ਇਹ ਸੱਚ ਜਾਣਿਓ, ਸੱਚ ਹੈ। ਅਸੀਂ ਹੁੰਦੇ ਨਾ, ਅਸੀਂ ਅਸੀਂ ਗੁਰੂ ਨਾਨਕ ਸਾਹਿਬ ਨੂੰ ਬਖਸ਼ਣਾ ਥੋੜੀ ਸੀ ਕਿਤੇ। ਪਰ ਉਹ ਲੋਕ ਸਾਥੋਂ ਬਹੁਤ ਚੰਗੇ ਸੀ। ਉਹਨਾਂ ਦੇ ਘਰ ਵਿੱਚ ਜਾ ਕੇ ਉਹਨਾਂ ਤੋਂ ਉਲਟ ਕੰਮ ਕਰ ਰਹੇ। ਉਹ ਚੜ੍ਹਦੇ ਨੂੰ ਪਾਣੀ ਦੇ ਦਿੰਦੇ ਐ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਉਲਟ ਦਿਸ਼ਾ ਵਿੱਚ ਲਹਿੰਦੇ ਨੂੰ ਪਾਣੀ ਦੇ ਰਹੇ ਐ, ਪਾਣੀ ਦੇਈ ਜਾਂਦੇ ਨੇ।
ਲਹਿੰਦੇ ਨੂੰ ਪਾਣੀ
ਆਖਰਕਾਰ ਕੀ ਹੋਇਆ, ਜਦੋਂ ਧਿਆਨ ਖਿੱਚਿਆ ਲੋਕਾਂ ਦਾ, ਲੋਕ ਇਕੱਠੇ ਹੋਏ ਵੀ ਇਹਨੂੰ ਹੋ ਕੀ ਗਿਆ, ਵੇਖੋ ਜੀ ਬਾਬਾ ਜੀ ਨੂੰ ਕੀ ਹੋਇਆ, ਬੰਦੇ ਨੂੰ ਕੀ ਹੋਇਆ। ਲੋਕ ਇਕੱਠੇ ਹੋਏ, ਇਕੱਠੇ ਹੋ ਕੇ ਕਹਿੰਦੇ ਬਾਬਿਓ ਆ ਕੰਮ ਕੀ ਕਰਦੇ ਪਏ ਹੋ, ਕਿੱਧਰ ਪਾਣੀ ਦੇ ਰਹੇ ਹੋ? ਤੇ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਉਹਨਾਂ ਨੂੰ ਪੁੱਛਿਆ, ਤੁਸੀਂ ਦੱਸਿਓ ਕਿੱਧਰ ਪਾਣੀ ਦੇ ਰਹੇ ਹੋ? ਉਹ ਕਹਿੰਦੇ ਅਸੀਂ ਤਾਂ ਪਿੱਤਰ ਲੋਕ 'ਚ ਪਾਣੀ ਦੇ ਰਹੇ ਹਾਂ। ਪਿੱਤਰ ਲੋਕ ਨੂੰ ਸਮਝਦੇ ਹੋ? ਸਾਡੇ ਵੱਡੇ ਵਡੇਰੇ ਜਿਹੜੇ ਅਕਾਲ ਚਲਾਣਾ ਕਰ ਜਾਂਦੇ ਨੇ, ਉਹ ਅਸਮਾਨ ਵਿੱਚ ਕਿਤੇ ਜਾ ਕੇ ਰਹਿੰਦੇ ਨੇ, ਐਸੀ ਲੋਕਾਂ ਦੀ ਸੋਚ ਬਣੀ, ਗੁਰੂ ਨਾਨਕ ਸਾਹਿਬ ਨਹੀਂ ਮੰਨਦੇ। ਤੇ ਜਿੱਥੇ ਉਹਨਾਂ ਦੀਆਂ ਰੂਹਾਂ ਰਹਿੰਦੀਆਂ ਉੱਥੇ ਪਿੱਤਰ ਲੋਕ ਦਾ ਨਾਮ ਹੈ, ਪਿੱਤਰ ਲੋਕ। ਤੇ ਉਹ ਸੂਰਜ ਤੋਂ ਵੀ ਬਹੁਤ ਪਰੇ ਹੈ। ਤੇ ਹੈਰਾਨੀ ਦੀ ਗੱਲ ਹੈ, ਲੋਕਾਂ ਨੂੰ ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡਾ ਬਾਪੂ ਭੁੱਖਾ ਹੈ। ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡੇ ਬਾਪੂ ਨੂੰ ਕੱਪੜੇ ਚਾਹੀਦੇ। ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡੇ ਬਾਪੂ ਨੂੰ ਪਿਆਸ ਲੱਗੀ, ਪਾਣੀ ਚਾਹੀਦਾ। ਤੇ ਬਾਪੂ ਨੂੰ ਫਿਰ ਪਾਣੀ ਪਤਾ ਕਿੱਦਾਂ ਪਹੁੰਚਾਉਂਦੇ ਐ? ਭਾਈਆਂ ਦੇ ਰਸਤੇ, ਪੰਡਤਾਂ ਦੇ ਰਸਤੇ ਪਾਰਸਲ ਕਰਦੇ ਐ ਫਿਰ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਕਰ ਕੀ ਰਹੇ ਹੋ? ਕਹਿੰਦੇ ਆਪਣੇ ਬਜ਼ੁਰਗਾਂ ਨੂੰ ਪਾਣੀ ਦੇ ਰਹੇ, ਪਿਆਸੇ ਐ। ਤੇ ਮਹਾਰਾਜ ਕਹਿੰਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਐ, ਬਾਕੀ ਦਿਨ ਭੁੱਲ ਗਏ। ਬਈ ਇੱਕ ਦਿਨ ਯਾਦ ਰੱਖਿਆ ਵੀ ਬਾਪੂ ਨੂੰ ਪਿਆਸ ਲੱਗੀ, ਬਾਕੀ ਦਿਨ ਵੀ ਪਿਲਾਇਆ ਕਰੋ। ਕਹਿੰਦੇ ਪਾਣੀ ਪਹੁੰਚ ਜਾਏਗਾ ਉੱਥੇ? ਕਹਿੰਦੇ ਹਾਂ। ਕਰੋੜਾਂ ਅਰਬਾਂ ਖਰਬਾਂ ਮੀਲ ਸੂਰਜ ਤੋਂ ਪਰਾਂ ਪਿੱਤਰ ਲੋਕ ਤੱਕ ਤੁਹਾਡਾ ਇੱਥੋਂ ਹਰਿਦੁਆਰ ਤੋਂ ਸੁੱਟਿਆ ਪਾਣੀ ਪਹੁੰਚ ਜਾਏਗਾ? ਕਹਿੰਦੇ ਹਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਪਾਣੀ ਦੇ ਰਿਹਾ। ਸੁਣਿਓ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਪਾਣੀ ਦੇ ਰਿਹਾ। ਕਹਿੰਦੇ ਕਿੱਥੇ? ਤੇ ਮਹਾਰਾਜ ਕਹਿੰਦੇ ਮੇਰੀ ਵੀ ਜਿਹੜੀ ਜ਼ਮੀਨ ਹੈ ਨਾ, ਉਹ ਰਾਹੇ ਭੋਏ ਦੀ ਤਲਵੰਡੀ ਵਿੱਚ ਸੁੱਕ ਰਹੀ ਹੈ, ਮੈਂ ਉਹਨੂੰ ਪਾਣੀ ਦੇ ਰਿਹਾ। ਉਹ ਲੋਕ ਹੱਸ ਪਏ, ਕਹਿੰਦੇ ਤੇਰਾ ਪਾਣੀ ਪਹੁੰਚ ਜਾਏਗਾ? ਮਹਾਰਾਜ ਕਹਿੰਦੇ ਜੇ ਤੁਹਾਡਾ ਕਰੋੜਾਂ ਮੀਲ ਦੂਰ ਪਹੁੰਚ ਸਕਦਾ ਹੈ ਤਾਂ ਮੇਰਾ ਇਸ ਧਰਤੀ ਤੇ ਸੁੱਟਿਆ ਪਾਣੀ ਇਸ ਧਰਤੀ ਤੇ ਨਹੀਂ ਪਹੁੰਚ ਸਕਦਾ? ਆਖੋ ਸਤਨਾਮ। ਇਹ ਗੁਰੂ ਨਾਨਕ ਸਾਹਿਬ ਦਾ ਤਰਕ ਹੈ ਤੇ ਸੱਚਾ ਹੈ, ਕਿਉਂਕਿ ਬਾਬਾ ਝੂਠ ਨਹੀਂ ਬੋਲਦਾ।
ਝੂਠ ਨਹੀਂ ਬੋਲਦਾ। ਆਏ ਹਾਏ ਹਾਏ, ਬਿਲਕੁਲ ਸੱਚੀਆਂ ਗੱਲਾਂ ਯਾਰ। ਆਹਾ, ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਇਹ ਝੂਠ ਹੈ ਜਿਹੜੇ ਲੋਕ ਸੂਰਜ ਨੂੰ ਪਾਣੀ ਦਿੰਦੇ ਆ। ਆ ਇੱਕ ਬੀਬੀ ਬੜੀ ਮਸ਼ਹੂਰ ਹੁੰਦੀ ਹੈ ਇੱਕ, ਉਹ ਸੂਰਜ ਦੇ ਉੱਤੇ ਗਈ, ਸੂਰਜ ਦੇ ਉੱਤੇ ਗਈ ਹੈ ਤੇ ਜਾ ਕੇ ਰੱਬ ਨੂੰ ਮਿਲ ਕੇ ਆਈ। ਸੋ ਬਾਬਾ ਗੁਰੂ ਨਾਨਕ ਸਾਹਿਬ ਜੀ ਕੀ ਕਹਿੰਦੇ ਆ, ਇਹ ਝੂਠ ਹੈ ਸਾਰਾ। ਹਾਂਜੀ, ਜਿਹੜਾ ਤਰੀਕਾ ਗੁਰੂ ਸਾਹਿਬਾਨ ਨੇ ਰੱਬ ਨੂੰ ਮਿਲਣ ਦਾ ਦੱਸਿਆ ਵੀਰੋ, ਉਹ ਇੱਕੋ ਹੀ ਹੈ। ਸੋ ਗੱਲ ਬੜੇ ਧਿਆਨ ਨਾਲ ਸੁਣਿਓ। ਮੁਸਲਮਾਨ ਹੈ, ਐਸਾ ਜਵਾਬ ਦਵਾਂਗਾ ਚੌਦਾਂ ਤਬਕ ਰੋਸ਼ਨ ਹੋਣਗੇ, ਸਾਬਤ ਕਰਾਂਗਾ। ਹਾਂਜੀ, ਫੇਰ ਉਹ ਸੱਚਖੰਡ ਹੋ ਕੇ ਆਈ ਜੇ ਬੀਬੀ, ਬੀਬੀ ਸੱਚਖੰਡ ਹੋ ਕੇ ਆਈ ਜੇ। ਕੋਈ ਬੰਦਾ ਅੱਗ ਦੀ ਪੂਜਾ ਕਰੀ ਜਾਂਦਾ, ਕੋਈ ਲਿਟਨੀਆਂ ਮਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਇਹ ਸਭ ਦਾ ਸਭ ਝੂਠ ਹੈ। ਜਿੱਥੋਂ ਇਹਨਾਂ ਨੇ ਗੱਲ ਖਤਮ ਕੀਤੀ ਹੈ ਉੱਥੋਂ ਮੈਂ ਸ਼ੁਰੂ ਕਰਦਾ। ਗੱਲ ਬੜੇ ਧਿਆਨ ਨਾਲ ਸੁਣਿਓ, ਫਤਿਹ ਬੁਲਾਓ ਜ਼ਰਾ ਇੱਕ ਦਫਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਸ਼ਬਦਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਈ, ਹਜ਼ਰਤ ਬਾਬਾ ਗੁਰੂ ਨਾਨਕ ਸਾਹਿਬ ਜੀ ਪਾਣੀ ਦੇਣ ਲੱਗ ਪਏ ਐ ਲਹਿੰਦੇ ਪਾਸੇ, ਸੂਰਜ ਹੁੰਦਾ ਵੈ ਚੜ੍ਹਦੇ ਪਾਸਿਓਂ, ਚੰਦ ਹੁੰਦਾ ਵੈ ਲਹਿੰਦੇ ਪਾਸਿਓਂ। ਸੋ ਉਹਨਾਂ ਨੇ ਪਾਣੀ ਦਿੱਤਾ ਵੈ ਆਪਣੀ ਜ਼ਮੀਨ ਨੂੰ, ਪਾਣੀ ਜ਼ਮੀਨ ਨੂੰ ਦੇ ਕੇ ਦੁਨੀਆ ਨੂੰ ਦੱਸ ਦਿੱਤਾ ਵੈ ਦੁਨੀਆ ਦੇ ਵਿੱਚ ਕਾਮਯਾਬ ਹੋਣਾ ਵੈ ਤੇ ਪਾਣੀ ਦੇ ਨਾਲ ਬੰਦਾ ਕਾਮਯਾਬ ਹੋਏਗਾ, ਅੱਗ ਦੇ ਨਾਲ ਨਹੀਂ, ਅੱਗ ਦੀ ਪੂਜਾ ਦੇ ਨਾਲ ਨਹੀਂ। ਜੇਕਰ ਦੁਨੀਆ 'ਚ ਕਾਮਯਾਬ ਹੋਣਾ ਵੈ ਤੇ ਪਾਣੀ ਦੇ ਨਾਲ, ਤੇ ਜੇ ਜ਼ਮੀਨ ਦੇ ਉੱਤੇ ਚੱਲਣਾ ਵੈ ਤੇ ਚੰਦ ਦੇ ਹਿਸਾਬ ਨਾਲ, ਸੂਰਜ ਦੇ ਹਿਸਾਬ ਦੇ ਨਾਲ ਨਹੀਂ ਹੈ। ਸੋ ਮੁਸਲਮਾਨ ਸਾਬਤ ਕਰਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਅੱਗੇ ਜਾਂਦੇ ਹਾਂ। ਉਹਦੀ ਬੀਬੀ ਜਿਹੜੀ ਗਈ ਹੈ ਨਾ ਸੂਰਜ ਤੇ, ਮੇਰਾ ਮੈਸੇਜ ਇਹ ਹੈ ਕਿ ਸੱਚਖੰਡ ਵਾਸਤੇ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਇਹ ਕਿਹਾ ਵੈ ਕਿ ਵੀ ਨਰਕ ਸਵਰਗ ਜੋ ਵੀ ਹੈਗਾ ਵੈ, ਜੰਨਤ ਵਿੱਚ ਵੀ, ਜੰਨਤ ਵਿੱਚ ਮੇਰੇ ਕੋਲ ਆਉਣ ਵਾਸਤੇ ਉਹਦਾ ਸਿਰਫ ਇੱਕੋ ਹੀ ਰਸਤਾ ਵੈ। ਕਿਹੜਾ ਰਸਤਾ ਵੈ? ਪਹਿਲੇ ਮਰਨ ਕਬੂਲ, ਜੀਵਨ ਕੀ ਛੱਡ ਆਸ। ਜੀਵਨ ਦੀ ਆਸ ਛੱਡ, ਪਹਿਲੇ ਮਰਨ ਕਬੂਲ ਕਰ। ਅੱਜ ਵੀ ਸਾਡੇ ਇੱਥੇ ਇਹੋ ਹੀ ਕਹਿੰਦੇ ਨੇ, ਇਹਨੂੰ ਤੇ ਮਰਨਾ ਹੀ ਭੁੱਲਿਆ। ਕੋਈ ਬੰਦਾ ਅਗਰ ਕਿਸੇ ਨਾਲ ਕੋਈ ਵਿਹਾਰ ਚੰਗਾ ਨਾ ਨਾ ਹੋਵੇ, ਉਹਨੂੰ ਕਹਿੰਦੇ ਉਹ ਬਾਬਾ ਤੈਨੂੰ ਤੇ ਮਰਨਾ ਹੀ ਭੁੱਲਿਆ। ਇਹਦਾ ਮਤਲਬ ਜਿਹਨੂੰ ਮਰਨਾ ਭੁੱਲਿਆ ਹੋਵੇ ਨਾ, ਉਹ ਭੈੜਾ। ਜਿਹਨੂੰ ਮਰਨ ਯਾਦ ਹੋਵੇ ਨਾ, ਪਹਿਲੇ ਮਰਨ ਕਬੂਲ, ਜੀਵਨ ਕੀ ਛੱਡ ਆਸ। ਜੀਵਨ ਦੀਆਂ ਆਸਾਂ, ਜੀਵਨ ਦੀਆਂ ਉਮੀਦਾਂ ਲਾਣੇ ਵਾਲੋ, ਲੋਕਾਂ ਨੂੰ ਪਾਗਲ ਬਣਾਉਣੇ ਵਾਲੋ, ਸੱਚਖੰਡ ਜਾਣਾ ਤੇ ਫਿਰ ਆਹ ਤਰੀਕਾ ਜੇ, ਪਹਿਲੇ ਮਰਨ ਕਬੂਲ, ਜੀਵਨ ਕੀ ਛੱਡ ਆਸ। ਸੋ ਗੱਲ ਬੜੇ ਧਿਆਨ ਨਾਲ ਸੁਣਿਓ। ਅੱਜ ਕੱਲ੍ਹ ਆਪਾਂ ਕਿਸੇ, ਮੈਂ ਕਿਸੇ ਬਜ਼ੁਰਗ ਨੂੰ ਕਹਾਂਗਾ ਨਾ, ਕੋਈ ਸੱਠ ਸਾਲ ਜਿਹਦੀ ਉਮਰ ਹੋਵੇ ਬਾਬਾ, ਉਹਨੂੰ ਮੈਂ ਕਹਾਂਗਾ ਬਾਬਾ ਜੀ ਮਰਨਾ ਕਦੋਂ ਜੇ?
ਅਗਰ ਮੈਂ ਕਿਸੇ ਬਾਬੇ ਨੂੰ ਕਹਾਂ, ਬਾਬਾ ਜੀ ਮਰਨਾ ਕਦੋਂ ਜੇ? ਬਾਬਾ ਕਹੇਗਾ, ਕਿਉਂ, ਤੂੰ ਮੈਨੂੰ ਖਾਣ ਨੂੰ ਦਿੰਨਾ? ਮਤਲਬ ਕਹਿਣ ਦਾ ਹੈ ਕਿ ਮਰਨਾ ਕਿਸੇ ਨੂੰ ਵੀ ਯਾਦ ਨਹੀਂ ਹੈ, ਮਰਨ ਵਾਸਤੇ ਕੋਈ ਤਿਆਰ ਨਹੀਂ ਹੈ। ਤੇ ਗੱਲਾਂ ਕਾਮਯਾਬੀ ਦੀਆਂ, ਇਹ ਕੋਈ ਕਾਮਯਾਬੀ ਨਹੀਂ ਹੈ। ਸੋ ਕਾਮਯਾਬੀ ਦਾ ਤਰੀਕਾ ਕੀ ਹੈ? ਹੁਣ ਆਪਾਂ ਦੱਸਦੇ ਹਾਂ ਕਿ ਬਈ ਪਾਣੀ ਦੇ ਨਾਲ ਚੱਲਣਾ ਵਾ ਤੇ ਚੰਦ ਦੇ ਹਿਸਾਬ ਨਾਲ ਚੱਲਣਾ ਵਾ, ਆ ਵੀ ਚੰਦ ਦੀ ਸਿਮਤ ਦੇ ਹਿਸਾਬ ਨਾਲ ਚੱਲਣਾ ਵਾ। ਸੋ ਗੱਲ ਬੜੇ ਧਿਆਨ ਨਾਲ ਸੁਣਿਓ। ਅੱਛਾ, ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਪਾਣੀ ਹੈ। ਇਸ ਪਾਣੀ ਦੇ ਹਿਸਾਬ ਨਾਲ ਚੱਲਣਾ, ਜੋ ਪਾਣੀ ਕਹਿੰਦਾ ਉਹ ਕਰਨਾ। ਗੁਰੂ ਕਹਿੰਦਾ ਮਾਂ ਦਾ ਦਰਜਾ ਉੱਤੇ ਹੈ, ਉੱਤੇ ਹੈ, ਪਿਓ ਦਾ ਦਰਜਾ ਉੱਤੇ ਹੈ, ਉੱਤੇ ਹੈ, ਧੀ ਦਾ ਦਰਜਾ ਉੱਤੇ ਹੈ, ਸੋ ਮੰਦਾ ਆਖੀਐ, ਇਹਨੂੰ ਮੰਦਾ ਨਹੀਂ ਕਹਿਣਾ। ਇਸ ਤਰੀਕੇ ਦੇ ਨਾਲ ਕਰਨਾ ਵਾ, ਪਾਣੀ ਦੇ ਨਾਲ, ਕਿ ਪਾਣੀ ਤੋਂ ਅਲੱਗਾ ਗੁਰੂ ਦੇ ਲੜ ਲੱਗ ਕੇ ਕਰਨਾ। ਸਿੱਧੇ ਲਫ਼ਜ਼ਾਂ ਦੇ ਵਿੱਚ ਗੱਲ ਇਹ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਚੱਲਦਾ ਪਾਣੀ। ਫਿਰ ਚੱਲਣਾ ਕਿਹਦੇ ਮਗਰ ਹੈ? ਉਹ ਆਪਾਂ ਹੁਣ ਚਮਕੌਰ ਦੀ ਘੜੀ ਦੇ ਵਿੱਚ ਹੁੰਦੇ ਆ। ਚਮਕੌਰ ਦੀ ਘੜੀ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਚਮਕੌਰ ਦੀ ਘੜੀ ਨੂੰ ਛੱਡਿਆ ਵਾ, ਛੱਡ ਕੇ ਤੇ ਉਹ ਸਿੰਘ ਸੀ ਨਾ, ਭਾਈ ਦਇਆ ਸਿੰਘ ਸੀ ਨਾਲ ਸ਼ਾਇਦ, ਉਹਨਾਂ ਨੂੰ ਕਿਹਾ ਵਾ ਕਿ ਤੂੰ ਨਾ ਉਹ ਸਿਤਾਰੇ ਦੇ ਮਗਰ ਆਇਆ। ਉਹ ਵੀਰੋ, ਗੱਲ ਬੜੇ ਧਿਆਨ ਨਾਲ ਸੁਣਿਓ। ਸਿਮਤ ਵੀ ਸੂਰਜ ਦੀ ਕੋਈ ਕੋਈ ਸੂਰਜ ਦਾ ਕਿਨਾਰਾ ਹੀ ਕੋਈ ਨਹੀਂਗਾ। ਦੱਸੋ, ਉੱਥੇ ਜਾ ਕੇ ਲੋਕਾਂ ਨੇ ਮਰਨਾ ਹੀ ਹੈ ਤੇ ਉੱਥੇ ਹੋਰ ਆਪਣਾ ਹੋਰ ਉੱਥੇ ਕੀ ਕਰਨਾ ਵੀ ਜਿਹਦਾ ਕਿਨਾਰਾ ਹੀ ਕੋਈ ਨਹੀਂਗਾ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਸਿਤਾਰੇ ਦੇ ਮਗਰ ਆਇਆ। ਇਹ ਨਹੀਂ ਕਿਹਾ ਕਿ ਇੱਧਰ ਨੂੰ ਐ ਨੂੰ ਇਹ ਰਸਤੇ ਆਈ ਆ, ਕਿਉਂਕਿ ਜੰਗਲ ਮਾਛੀਵਾੜਾ ਜੰਗਲ ਸੀ, ਜੰਗਲ ਨੂੰ ਜਾਣ ਵਾਸਤੇ ਕੋਈ ਰਸਤਾ ਹੀ ਨਹੀਂਗਾ ਹੁੰਦਾ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚ ਗਏ ਹੈ ਵੀਰੋ, ਜੰਗਲ ਸਕੂਨ ਬਣ ਗਿਆ। ਅੱਜ ਸਾਡੇ ਘਰਾਂ ਦੇ ਆਉਣ ਵਾਸਤੇ ਰਸਤਾ ਹੈ ਤੇ ਸਾਡਾ ਘਰ ਜੰਗਲ ਬਣ ਗਏ। ਹਯਾ ਹੀ ਕੋਈ ਨਹੀਂ ਹੈ, ਕੋਈ ਤਮੀਜ਼ ਨਹੀਂ ਹੈ, ਕੋਈ ਕੱਪੜੇ ਵੱਧ ਪਾਵੇ ਤੇ ਕੋਈ ਘੱਟ ਪਾਵੇ ਤੇ ਕੋਈ ਪਾਵੇ ਤੇ ਭਾਵੇਂ ਨਾ ਪਾਵੇ। ਇਹ ਜਾਨਵਰਾਂ ਵਾਲਾ ਇਹ ਕੰਮ ਨਹੀਂ ਹੈ ਤੇ ਫਿਰ ਕੀ ਹੈ? ਇਹ ਜੰਗਲ ਨਹੀਂ ਬਣਿਆ ਤੇ ਫਿਰ ਕੀ ਬਣਿਆ ਹੈ? ਸੋ ਇੱਥੇ ਸਕੂਨ ਲਿਆਉਣਾ ਹੈ ਤੇ ਉਹਦਾ ਤਰੀਕਾ ਇੱਕ ਹੈ। ਕੀ ਕਿਹਾ ਵਾ? ਸਿਤਾਰੇ ਦੇ ਮਗਰ ਆਇਆ। ਸਿਤਾਰੇ ਦੀਆਂ ਪੰਜ ਸਿਮਤਾਂ ਕੀ ਸਾਬਤ ਹੁੰਦਾ ਵਾ? ਆ ਪੰਜਾਂ ਦੇ ਮਗਰ ਲੱਗ ਜਾ, ਆ ਪੰਜ ਪਿਆਰਿਆਂ ਦੇ ਮਗਰ ਆ, ਚੰਦ ਆਪੇ ਹੀ ਨਜ਼ਰ ਆਏਗਾ। ਹਾਏ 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 ਹਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਆ ਗਿਆ ਜੀ ਬਈ। ਗੁਰੂ ਗੁਰੂ ਸਾਹਿਬਾਨ ਦੀ ਜਦੋਂ ਵੀ ਕਿਸੇ ਨੇ ਤਸ਼ਬੀਹ ਦਿੱਤੀ ਹੈ, ਸੂਰਜ ਦੇ ਨਾਲ ਨਹੀਂ ਦਿੱਤੀ, ਚੰਦ ਦੇ ਨਾਲ ਦਿੱਤੀ ਹੈ।
ਅੱਛਾ, ਅੱਗੇ ਆਪਾਂ ਚੱਲਦੇ ਹਾਂ। ਦਲੀਲ, ਮੁਸਲਮਾਨ ਦਲੀਲ ਦੇ ਨਾਲ ਗੱਲ ਕਰੇਗਾ। ਇਹ ਕਿਹੜੀ ਗੱਲ ਜਿੱਧਰ ਮਰੀ ਛੱਡ ਦਵੋ ਗੱਲ, ਇਸ ਤਰ੍ਹਾਂ ਨਹੀਂ ਹੁੰਦੀ ਗੱਲ। ਸੋ ਗੱਲ ਬੜੇ ਧਿਆਨ ਨਾਲ ਸੁਣਿਓ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਸੌਂ ਗਏ। ਉਹ ਸਿੰਘ ਭਾਈ ਦਇਆ ਸਿੰਘ ਵੀ ਉਸ ਸਿਤਾਰੇ ਦੀ ਨਾਲ ਨਾਲ ਨਾ ਚੰਦ ਦੇ ਕੋਲ ਪਹੁੰਚ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਕੂਨ ਦੇ ਨਾਲ ਸੁੱਤੇ ਆ। ਆਹਾ ਹਾ, ਜਦੋਂ ਸੌਂ ਕੇ ਜਦੋਂ ਉੱਠੇ ਆ ਤੇ ਖਤ ਲਿਖਿਆ। ਲਿਖਿਆ ਉਦੋਂ ਜਾਂਦਾ ਜਦੋਂ ਹੋਸ਼ ਕਾਇਮ ਹੋਵੇ। ਅੱਜ ਵੀ ਆਪਾਂ ਕਹਿੰਦੇ ਓਏ ਹੋਸ਼ ਕਰ, ਓਏ ਸਹੀ ਲਿਖ, ਅੱਜ ਵੀ ਆਪਾਂ ਹੀ ਕਹਿੰਦੇ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਐਸੀ ਹੋਸ਼, ਘਰ ਵੀ ਕੋਈ ਨਹੀਂ, ਬਾਹਰ ਵੀ ਕੋਈ ਨਹੀਂ। ਯਾਰ ਸਾਹਿਬਜ਼ਾਦੇ ਦਾ ਵੀ, ਛੋਟੇ ਸਾਹਿਬਜ਼ਾਦਿਆਂ ਦਾ ਵੀ ਪਤਾ ਕੋਈ ਨਹੀਂਗਾ, ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ ਆ ਤੇ ਜਾ ਕੇ ਸੌਂ ਗਏ ਆ। ਸੌਂ ਕੇ ਫਿਰ ਉੱਠੇ ਆ, ਹੋਸ਼ ਐਸੀ, ਆਹਾ ਹਾ। ਵੀਰੋ ਗੱਲ ਬੜੇ ਧਿਆਨ ਨਾਲ ਸੁਣਿਓ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉੱਠੇ ਆ, ਉੱਠ ਕੇ ਪਹਿਲਾ ਖਤ ਲਿਖਿਆ ਵਾ, ਭੇਜਿਆ ਵਾ ਔਰੰਗਜ਼ੇਬ ਨੂੰ ਭੇਜਿਆ। ਔਰੰਗਜ਼ੇਬ ਨੂੰ ਭੇਜ ਕੇ ਤੇ ਕਿਹਾ ਕਿ ਤੈਨੂੰ ਚੌਦ੍ਹਵੀਂ ਜੰਗ ਦੱਸਾਂਗੇ, ਤੈਨੂੰ ਚੌਦ੍ਹਵੀਂ ਜੰਗ ਦੱਸਾਂਗੇ। ਵੀਰੋ ਇਸ ਚੌਦ੍ਹਵੀਂ ਜੰਗ, ਚੌਦ੍ਹਵੀਂ ਦੇ ਲਫ਼ਜ਼ ਤੋਂ ਪਤਾ ਇਹ ਚੱਲਦਾ ਵਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੈਠੇ ਜੰਗਲ ਦੇ ਵਿੱਚ ਹੋਣ ਤੇ ਖਬਰ ਪੂਰੀ ਦੁਨੀਆ ਦੀ ਰੱਖੇ। ਆਏ ਹਾਏ ਹਾਏ, ਕਿਉਂਕਿ ਚੰਦ ਪਹਿਲੇ ਦਿਨ ਦਾ ਚੰਦ ਦੀ ਸਿਮਤ ਕੁਛ ਹੋਰ ਹੁੰਦੀ ਹੈ, ਦੂਸਰੇ ਦਿਨ ਦਾ ਚੰਦ ਹੋਰ ਹੁੰਦਾ, ਤੀਸਰੇ ਦਿਨ ਦਾ ਚੰਦ ਹੋਰ ਹੁੰਦਾ ਵਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਹੜਾ ਚੰਦ ਹੈ, ਕਿਹੜੇ ਦਿਨ ਦਾ ਚੰਦ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚੌਦ੍ਹਵੀਂ ਦਾ ਚੰਦ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਚੰਦ ਇਨਸਾਫ ਕਰਦਾ ਵਾ। ਜਦੋਂ ਦਰਮਿਆਨ 'ਚ ਆ ਜਾਵੇ, ਜਦੋਂ ਬਰਾਬਰ ਹੋ ਜਾਵੇ, ਜਦੋਂ ਪੂਰਾ ਹੋ ਜਾਵੇ, ਇਹ ਇਨਸਾਫ ਹੈ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਤੈਨੂੰ ਚੌਦ੍ਹਵੀਂ ਜੰਗ ਦੱਸਾਂਗੇ ਅਸੀਂ ਕੌਣ ਹੈ, ਇਨਸਾਫ ਦੇ ਨਾਲ ਤੈਨੂੰ ਦੱਸਾਂਗੇ ਅਸੀਂ ਕੌਣ ਹੈ। ਦੱਸੋ ਇਨਸਾਫ ਨਹੀਂ ਕੀਤਾ, ਆਪਣੇ ਬੱਚੇ ਤੇ ਦੂਸਰੇ ਬੱਚੇ ਵਿੱਚ ਕੋਈ ਫਰਕ ਨਹੀਂ ਗਾ ਸਮਝਿਆ, ਫਿਰ ਖਾਲਸਾ ਰਾਜ ਨਹੀਂ ਆਇਆ, ਇਨਸਾਫ ਨਹੀਂ ਹੋਇਆ। ਆਏ ਹਾਏ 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 ਹਾਏ। ਸੋ ਜੇ ਅਗਰ ਸਿੱਖ ਨੇ ਚੱਲਣਾ ਵੈ, ਸਿਤਾਰਿਆਂ ਦੇ ਮਗਰ ਆ ਜਾਵੇ, ਪੰਜਾਂ ਪਿਆਰਿਆਂ ਦੇ ਮਗਰ ਆ ਜਾਵੇ, ਚੰਦ ਆਪੇ ਹੀ ਨਜ਼ਰ ਆਏਗਾ। ਵੀ ਦੇਖੋ ਗੁਰੂ ਸਾਹਿਬਾਨ ਕਾਹਦੇ ਵਾਸਤੇ ਆਏ ਸੀ? ਲੋਕਾਂ ਦੇ ਘਰਾਂ ਦੇ ਵਿੱਚ ਸਕੂਨ ਦੇਣ ਵਾਸਤੇ ਆਏ ਸੀ। ਬਾਬਾ ਗੁਰੂ ਨਾਨਕ ਸਾਹਿਬ ਜਦੋਂ ਆਏ ਸੀ ਉਦੋਂ ਅੱਗ ਦੇ ਵਿੱਚ ਸਾੜਿਆ ਜਾਂਦਾ ਸੀਗਾ, ਅੱਗ ਦੀ ਪੂਜਾ ਕੀਤੀ ਜਾਂਦੀ ਸੀ। ਤੇ ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਪਾਣੀ ਹੈ। ਇਸੇ ਤਰ੍ਹਾਂ ਹੀ ਅੰਮ੍ਰਿਤ ਦੀ ਦਾਤ, ਅੰਮ੍ਰਿਤ ਦੀ ਦਾਤ ਇਹ ਕੀ ਹੈ? ਇਹ ਵੀ ਪਾਣੀ ਹੈ। ਬਾਣਾ ਕੀ ਹੈ? ਬਾਣਾ ਵੀ ਪਾਣੀ ਹੈ। ਅੱਛਾ ਨਿਸ਼ਾਨ ਸਾਹਿਬ ਕੀ? ਨਿਸ਼ਾਨ ਸਾਹਿਬ ਵੀ ਪਾਣੀ ਹੈ। ਹਾਂਜੀ, ਜੇ ਅਗਰ ਉਹ ਸੂਰਜ ਦੇ ਮਗਰ ਲੱਗਦੇ ਹੈ ਵੀਰੋ, ਤੇ ਸਾਨੂੰ ਸਿਤਾਰਿਆਂ ਦੇ ਮਗਰ ਲੱਗਣਾ ਪਵੇਗਾ, ਸਾਨੂੰ ਚੰਦ ਦੇ ਮਗਰ ਲੱਗ ਕੇ ਚੰਦ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਨੂੰ ਗੁਜ਼ਾਰਨਾ ਪਵੇਗਾ। ਹਾਂਜੀ, ਬਸ ਬਾਕੀ ਜੋ ਮੈਂ ਆਪਣੀ ਮੁਸਲਮਾਨੀ ਦੇ ਅੰਦਰ ਵਿੱਚ ਜੋ ਮੈਂ ਸਮਝਦਾ ਸੀ, ਉਹ ਤੁਹਾਨੂੰ ਦੱਸਤਾ। ਬਾਕੀ ਤੁਹਾਡਾ ਹੀ ਖਿਆਲ ਹੈ, ਤੁਹਾਡੀ ਕੀ ਰਾਏ ਹੈ, ਤੁਸੀਂ ਥੱਲੇ ਕਮੈਂਟ ਬਾਕਸ ਲਾਜ਼ਮੀ ਦੱਸੋ।